ਛੇਵੇਂ ਪਾਤਸ਼ਾਹ ਮਹਾਰਾਜ ਦੇ ਪਹਿਲਾਂ ਵੀ ਢਾਡੀ ਵਾਰਾਂ ਗਾਈਆਂ ਜਾਂਦੀਆਂ ਸੀ, ਪਰ ਮਹਾਰਾਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਆ ਜਿਹੜਾ ਸਾਜ਼ ਹੈ ਨਾ ਸਰੰਗੀ, ਇਹਨੂੰ ਸੌ ਰੰਗੀ ਕਿਹਾ ਜਾਂਦਾ। ਕੀ ਕਿਹਾ ਜਾਂਦਾ? ਸੌ ਰੰਗੀ, ਜਿਹਦੇ ਵਿੱਚੋਂ ਸੌ ਰੰਗ ਨਿਕਲਦੇ ਨੇ। ਇਸ ਸਰੰਗੀ ਦੇ ਨਾਲ ਜਿਹੜਾ ਗੱਜ ਫਿਰਦਾ ਹੈ ਨਾ, ਇਸ ਗੱਜ ਦੇ ਵਿੱਚੋਂ ਰਿਦਮ ਵੱਜਦਾ ਹੈ, ਇਹਦੇ ਵਿੱਚੋਂ ਬੀਟ ਚੱਲਦੀ ਹੈ। ਤੇ ਜਿਹੜੀਆਂ ਇਹਦੇ ਉੱਤੇ ਤਲਵਾਂ ਲੱਗੀਆਂ ਨੇ ਨਾ, ਤੇ ਨਾਲ ਇੱਕ ਰੈੱਡ ਕਲਰ ਦੀ ਘੋਰ ਲੱਗੀ ਹੈ, ਤੇ ਜਦੋਂ ਤਿੰਨੇ ਵਜਣ ਉਦੋਂ ਫਿਰ ਜੋੜਾ ਲੱਗਦਾ ਏ। ਸੱਤ ਤਲਵਾਂ ਇਹਦੇ ਥੱਲੇ ਕੰਮ ਕਰਦੀਆਂ ਨੇ, ਸੱਤ ਤਲਵਾਂ। ਇੱਕ ਇੱਕ ਤਲਬ ਇੱਕ ਮਾੜਾ ਜਿਹਾ ਮਰੋੜਾ ਦੇਣ ਦੇ ਨਾਲ ਹੀ ਪਿਆਰਿਓ ਸੁਰ ਚੇਂਜ ਹੋ ਜਾਂਦਾ। ਇਹ ਉਹ ਤੰਤੀ ਸਾਜ਼ ਹੈ ਜਿਸ ਤੰਤੀ ਸਾਜ਼ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਬੈਠ ਕੇ ਭਾਈ ਨਥਮਲ ਤੇ ਭਾਈ ਅਬਦੁਲ ਨੇ ਬਾਰਾਂ ਗਾ ਕੇ ਸੁਣਾਈਆਂ ਸੀ। ਅੱਜ ਅੱਜ ਅਸੀਂ ਗਾਉਣ ਵਾਲਿਆਂ ਨੂੰ, ਅੱਜ ਅਸੀਂ ਨੱਚਣ ਵਾਲਿਆਂ ਨੂੰ ਚਾਰ ਚਾਰ ਲੱਖ ਰੁਪਈਆ ਦੇ ਕੇ ਸਨਮਾਨਿਤ ਕਰ ਦਿੰਨੇ ਆ, ਪਰ ਛੇਵੇਂ ਪਾਤਸ਼ਾਹ ਮਹਾਰਾਜ ਜਿਹੜੇ ਢਾਡੀ ਰਾਗ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਮੋਹਰੇ ਬਹਿ ਕੇ ਸੁਣਦੇ ਨੇ ਤੇ ਮਹਾਰਾਜ ਢਾਡੀਆਂ ਨੂੰ ਬਖਸ਼ਿਸ਼ਾਂ ਦੇ ਕੇ ਨਵਾਜਦੇ ਨੇ। ਕਹਿੰਦੇ ਉੱਚੇ ਕੂਕੇ ਵਾਦਾਂ ਗਾਵੇ ਯੋਧਿਆਂ ਕਾ ਵਿਚਾਰ। ਜਦੋਂ ਮੇਰੇ ਢਾਡੀ ਯੋਧਿਆਂ ਦੀਆਂ ਵਾਰਾਂ ਉੱਚੀਆਂ ਸੁਰਾਂ ਵਿੱਚ ਗਾਇਆ ਕਰਨਗੇ, ਇਹ ਛੇਵਾਂ ਪਾਤਸ਼ਾਹ ਉਹਨਾਂ ਨੂੰ ਸੰਗਤ ਵਿੱਚ ਬੈਠ ਕੇ ਸੁਣਿਆ ਕਰੇਗਾ। ਤੇ ਜਿੱਥੇ ਵਾਰਾਂ ਗਾਈਆਂ ਜਾਂਦੀਆਂ ਨੇ ਉੱਥੇ ਮਹਾਰਾਜ ਛੇਵੇਂ ਪਾਤਸ਼ਾਹ ਆਪ ਹਾਜ਼ਰ ਨਾਜ਼ਰ ਹੁੰਦੇ ਨੇ। ਭਾਈ ਨਥਮਲ, ਭਾਈ ਅਬਦੁਲ ਜੀ ਨੂੰ ਕੌਣ ਲੈ ਕੇ ਆਇਆ? ਢਾਡੀਆਂ ਦੇ ਵਿਚੋਲੇ ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਬਾਬਾ ਬਿਧੀ ਚੰਦ ਸਾਹਿਬ। ਮਹਾਰਾਜ ਨੇ ਕਿਹਾ ਸੀ ਨਾ, ਤੂੰ ਘੋੜਿਆਂ ਦੀ ਗੱਲ ਕਰਦਾ, ਮੈਂ ਆਪਣੇ ਸਿੱਖਾਂ ਨੂੰ ਹਾਥੀਆਂ ਤੇ ਬਿਠਾਵਾਂਗਾ। ਮਹਾਰਾਜ ਨੇ ਬਾਬਾ ਬਿਧੀ ਚੰਦ ਸਾਹਿਬ ਨੂੰ ਹਾਥੀ ਦੇ ਕੇ ਭੇਜਿਆ ਸੀ, ਕਹਿੰਦੇ ਜਾਓ ਜਾ ਕੇ ਢਾਡੀਆਂ ਨੂੰ ਲੈ ਕੇ ਆ। ਭਾਈ ਨਥਮਲ, ਭਾਈ ਅਬਦੁਲ ਜੀ ਮਹਾਰਾਜ ਦੇ ਸਾਹਮਣੇ ਆਏ। ਮਹਾਰਾਜ ਦੇ ਸਾਹਮਣੇ ਆ ਕੇ ਪਹਿਲਾਂ ਤਾਂ ਡਰਦੇ ਸੀ ਵੀ ਮਹਾਰਾਜ ਨੇ ਬੁਲਾਇਆ ਏ, ਸਾਨੂੰ ਕੋਈ ਗੱਡੇ ਤੇ ਨਹੀਂ ਬਿਠਾਉਂਦਾ ਤੇ ਸਾਨੂੰ ਕੋਈ ਬੁਲਾ ਕੇ ਕੁਝ ਨਹੀਂ, ਤੇ ਮਹਾਰਾਜ ਨੇ ਹਾਥੀ ਦੇ ਕੇ ਭੇਜਿਆ ਏ, ਕਿਤੇ ਕੋਈ ਹੋਰ ਹੀ ਸੇਵਾ ਨਾ ਹੋ ਜਾਏ। ਤੇ ਮਹਾਰਾਜ ਦੇ ਸਾਹਮਣੇ ਜਾ ਕੇ ਜਦੋਂ ਢਾਡੀਆਂ ਨੇ ਆਪਣੇ ਢਾਡਾਂ ਨੂੰ ਸੁਰ ਚ ਲਿਆਂਦਾ, ਜਦੋਂ ਸਰੰਗੀ ਨੂੰ ਤਾਜ ਨੂੰ ਕੀਤਾ ਸੁਰ ਕਰਕੇ ਸੁਰ, ਫਿਰ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਵਾਰਾਂ ਗਾਉਣੀਆਂ ਸ਼ੁਰੂ ਕੀਤੀਆਂ।